Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਮੱਠੀਆਂ, ਚਾਹ ਨਾਲ ਖਾਣ ਵਾਲੀਆਂ ਮੱਠੀਆਂ। ਤੇ ਮੱਠੀਆਂ ਜਿਹੜੀਆਂ ਆਪਾਂ ਬਣਾਉਣੀਆਂ ਨੇ, ਉਹ ਬਣਾਵਾਂਗੇ ਜੀ ਆਪਾਂ ਆਟੇ ਦੀਆਂ। ਮੈਦੇ ਦੀਆਂ ਮੱਠੀਆਂ ਤੇ ਤੁਸੀਂ ਬਹੁਤ ਵਾਰੀ ਬਣਾ ਕੇ ਖਾਧੀਆਂ ਹੋਣੀਆਂ, ਪਰ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਆਟੇ ਦੀਆਂ ਮੱਠੀਆਂ। ਸਾਰਿਆਂ ਨੂੰ ਪਤਾ ਕਿ ਸਵੇਰ ਨੂੰ ਚਾਹ ਦੇ ਨਾਲ ਜ਼ਰੂਰ ਕੁਛ ਨਾ ਕੁਛ ਹੋਣਾ ਚਾਹੀਦਾ, ਜਿਹਦੇ ਨਾਲ ਚਾਹ ਦਾ ਜਿਹੜਾ ਸਵਾਦ ਆ ਹੋਰ ਵੀ ਜ਼ਿਆਦਾ ਵੱਧ ਜਾਵੇ। ਤੇ ਇਹਦੇ ਵਾਸਤੇ ਆਪਾਂ ਮੱਠੀਆਂ ਬਣਾਉਣ ਵਾਸਤੇ ਆਪਾਂ ਲਿਆ ਜੀ ਤੇ ਆਟਾ, ਦੋ ਕੌਲੀਆਂ ਆਪਾਂ ਆਟੇ ਦੀਆਂ ਲਈਆਂ। ਇਹਨੂੰ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਛਾਣ ਲਿਆ ਤੇ ਦੋ ਚਮਚੇ ਲਏ ਆਪਾਂ ਘਰ ਦੀ ਪੀਸੀ ਹੋਈ ਸੁਕਾਈ ਹੋਈ ਮੇਥੀ ਤੇ ਨਾਲ ਹੀ ਇੱਕ ਚਮਚ ਲਿਆ ਅਜਵਾਇਣ ਦਾ। ਤੇ ਸਭ ਤੋਂ ਪਹਿਲਾਂ ਆਪਾਂ ਲੈ ਲੈਂਦੇ ਜੀ ਇੱਕ ਵੱਡਾ ਭਾਂਡਾ ਤੇ ਉਹਦੇ ਵਿੱਚ ਕੱਢ ਲੈਂਦੇ ਜੀ ਆਪਾਂ ਆਟੇ ਨੂੰ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਮੇਥੀ ਤੇ ਅਜਵਾਇਣ ਨੂੰ ਪਾ ਦਾਂਗੇ ਜੀ ਆਪਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਕ੍ਰਸ਼ ਕਰਕੇ। ਤੇ ਨਾਲ ਹੀ ਆਪਾਂ ਇੱਥੇ ਪਾ ਦਾਂਗੇ ਜੀ ਤਿੰਨ ਤੋਂ ਚਾਰ ਚਮਚੇ ਆਪਾਂ ਲਏ ਜੀ ਸਰੋਂ ਦਾ ਤੇਲ। ਤੁਸੀਂ ਇੱਥੇ ਰਿਫਾਈਨਡ ਵੀ ਲੈ ਸਕਦੇ ਹੋ ਤੇ ਦੇਸੀ ਘਿਓ ਨੂੰ ਵੀ ਗਰਮ ਕਰਕੇ ਉਹਨੂੰ ਲੈ ਸਕਦੇ ਹੋ। ਤੇ ਆਪਾਂ ਪਾ ਦਾਂਗੇ ਜੀ ਤੇਲ। ਤੇਲ ਦੇ ਨਾਲ ਵੀ ਟੇਸਟ ਆ ਜਿਹੜਾ ਮੱਠੀਆਂ ਦੇ ਵਿੱਚ ਬਹੁਤ ਵਧੀਆ ਆਉਂਦਾ, ਕਿਉਂਕਿ ਅੱਜ ਦੀਆਂ ਜਿਹੜੀਆਂ ਮੱਠੀਆਂ ਆਪਾਂ ਫਰਾਈ ਕਰਨੀਆਂ ਇਹ ਤੇਲ ਦੇ ਵਿੱਚ ਕਰਾਂਗੇ। ਮੈਂ ਜ਼ਿਆਦਾਤਰ ਤੇਲ ਦੇ ਵਿੱਚ ਹੀ ਫਰਾਈ ਕਰਦੀ ਹਾਂ। ਤੇ ਨਾ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਜੀ ਲੂਣ ਤੇ ਪੌਣਾ ਚਮਚ ਆਪਾਂ ਪਾ ਦਾਂਗੇ ਜੀ ਨਮਕ ਦਾ। ਮੱਠੀਆਂ ਦੇ ਵਿੱਚ ਨਮਕ ਜਿਹੜਾ ਥੋੜਾ ਘੱਟ ਹੀ ਹੋਵੇ ਤੇ ਮੱਠੀਆਂ ਜ਼ਿਆਦਾ ਸਵਾਦ ਲੱਗਦੀਆਂ ਨੇ ਖਾਣ ਦੇ ਵਿੱਚ। ਹੁਣ ਇਸ ਸਾਰੇ ਮਟੀਰੀਅਲ ਨੂੰ ਆਪਾਂ ਚੰਗੀ ਤਰ੍ਹਾਂ ਤੇਲ ਨੂੰ ਇਹਦੇ ਆਟੇ ਦੇ ਵਿੱਚ ਮਿਕਸ ਕਰ ਕਰ ਲੈਂਦੇ ਹਾਂ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਆਟੇ ਵਿੱਚ ਮਿਕਸ ਕਰ ਲਿਆ ਤੇ ਹੁਣ ਵੱਟ ਕੇ ਵੇਖ ਲੈਂਦੇ ਹਾਂ, ਬਿਲਕੁਲ ਆਪਣੀ ਮੋਨ ਸਹੀ ਪਈ ਆ ਜੀ। ਤੇ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨ ਲੈਂਦੇ ਹਾਂ। ਤੇ ਲਓ ਜੀ, ਆਟੇ ਨੂੰ ਆਪਾਂ ਗੁੰਨ ਲਿਆ, ਬਿਲਕੁਲ ਸਖਤ ਡੋ ਆਪਾਂ ਤਿਆਰ ਕੀਤੀ ਆ। ਤੇ ਹੁਣ ਇਹਨੂੰ ਆਟੇ ਨੂੰ ਆਪਾਂ ਦਸ ਮਿੰਟ ਰੱਖ ਦਾਂਗੇ ਜੀ ਰੈਸਟ ਤੇ। ਹੁਣ ਇੱਕ ਕੌਲੀ ਦੇ ਵਿੱਚ ਥੋੜਾ ਜਿਹਾ ਪਾ ਲਾਂਗੇ ਜੀ ਆਪਾਂ ਰਿਫਾਈਨਡ ਤੇ ਨਾਲ ਹੀ ਪਾ ਲਾਂਗੇ ਜੀ ਆਪਾਂ ਦੋ ਚਮਚੇ ਆਟੇ ਦੇ। ਲੋੜ ਪਏਗੀ ਤੇ ਫਿਰ ਆਪਾਂ ਹੋਰ ਪਾ ਲਾਂਗੇ। ਤੇ ਇਹਦਾ ਬਣਾ ਲਾਂਗੇ ਜੀ ਪੇਸਟ। ਥੋੜਾ ਜਿਹਾ ਆਟਾ ਆਪਾਂ ਹੋਰ ਪਾ ਲੈਂਦੇ ਹਾਂ।
ਤੇ ਇੱਧਰ ਆਪਣੇ ਆਟੇ ਨੂੰ ਵੀ ਦਸ ਮਿੰਟ ਹੋ ਗਈ ਹੈ ਤੇ ਆਟੇ ਨੂੰ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਤੇ ਪੇਸਟ ਜਿਹੜਾ ਆਪਾਂ ਬਣਾਇਆ ਰਿਫਾਈਂਡ ਦਾ ਤੇ ਆਟੇ ਦਾ, ਇਹਨੂੰ ਆਪਾਂ ਰੱਖਦੇ ਹਾਂ ਜੀ ਇੱਕ ਸਾਈਡ ਤੇ। ਤੇ ਆਟੇ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ ਜੀ, ਥੋੜ੍ਹਾ ਜਿਹਾ ਰਿਫਾਈਂਡ ਲਾ ਕੇ ਆਪਾਂ ਹੱਥ ਨੂੰ ਤੇ ਆਟੇ ਨੂੰ ਇੱਕ ਵਾਰੀ ਹੋਰ ਹੱਥ ਨਾਲ ਮਸਲ ਲਾਂਗੇ। ਤੇ ਹੁਣ ਆਪਾਂ ਕਰ ਲਾਂਗੇ ਜੀ ਛੋਟੇ ਛੋਟੇ ਪੇੜੇ। ਤੇ ਹੁਣ ਆਪਾਂ ਇੱਕ ਪੇੜਾ ਲੈ ਕੇ ਤੇ ਆਪਾਂ ਰੋਟੀ ਵੇਲ ਲਾਂਗੇ ਜੀ ਪਤਲੀ। ਤੇ ਲਓ ਜੀ, ਰੋਟੀ ਆਪਾਂ ਵੇਲ ਕੇ ਕਰ ਲਈ ਹੈ ਤਿਆਰ। ਤੇ ਹੁਣ ਆਪਾਂ ਜਿਹੜਾ ਇੱਥੇ ਪੇਸਟ ਬਣਾ ਕੇ ਰੱਖਿਆ, ਇਹਨੂੰ ਆਪਾਂ ਰੋਟੀ ਦੇ ਉੱਤੇ ਪਤਲਾ ਪਤਲਾ ਲਾ ਦਾਂਗੇ। ਦੇਖੋ ਇਸ ਤਰ੍ਹਾਂ ਬਿਲਕੁਲ ਖੁਸ਼ਕ ਕਰ ਦਾਂਗੇ। ਪੇਸਟ ਲਾਉਣ ਤੋਂ ਬਾਅਦ ਨਾਲ ਹੀ ਆਪਾਂ ਰੋਟੀ ਨੂੰ ਕਰ ਦਾਂਗੇ ਜੀ ਇਸ ਤਰੀਕੇ ਨਾਲ ਫੋਲਡ। ਰੋਟੀ ਨੂੰ ਆਪਾਂ ਫੋਲਡ ਕਰ ਦਿੱਤਾ ਤੇ ਹੁਣ ਆਪਾਂ ਕਰ ਲਾਂਗੇ ਜੀ ਇਹਨਾਂ ਦੀ ਕਟਿੰਗ। ਤੁਸੀਂ ਜਿਸ ਤਰ੍ਹਾਂ ਮਰਜ਼ੀ ਮੋਟੇ ਪੇੜੇ ਵੀ ਕਰ ਸਕਦੇ ਹੋ, ਥੋੜੇ ਪਤਲੇ ਵੀ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਪੇੜਿਆਂ ਦੀ ਕਰ ਲਾਂਗੇ ਜੀ ਕਟਿੰਗ। ਤੇ ਹੱਥ ਦੇ ਨਾਲ ਇਸ ਨੂੰ ਇਸ ਤਰ੍ਹਾਂ ਦਬਾਅ ਪਾ ਦਾਂਗੇ। ਜ਼ਿਆਦਾ ਪਤਲੀਆਂ ਨਹੀਂ ਆਪਾਂ ਬਣਾਉਣੀਆਂ ਮੱਠੀਆਂ, ਥੋੜ੍ਹੀਆਂ ਮੋਟੀਆਂ ਰੱਖਾਂਗੇ। ਤੇ ਇਹਨੂੰ ਤੁਸੀਂ ਵੇਲਣੇ ਨਾਲ ਵੀ ਵੇਲ ਕੇ ਕਰ ਸਕਦੇ ਹੋ। ਇਸ ਤਰ੍ਹਾਂ ਦਬਾਅ ਪਾ ਕੇ ਤੇ ਬਾਅਦ ਵਿੱਚ ਆਪਾਂ ਵੇਲਣੇ ਨਾਲ ਵੇਲ ਕੇ ਤੁਹਾਨੂੰ ਦੱਸਦੇ ਹਾਂ। ਤੇ ਹੁਣ ਆਪਾਂ ਇਹਨੂੰ ਵੇਲਣੇ ਨਾਲ ਹਲਕਾ ਹਲਕਾ ਵੇਲ ਲਾਂਗੇ। ਦੇਖੋ ਇਸ ਤਰ੍ਹਾਂ। ਤੇ ਇਸੇ ਤਰ੍ਹਾਂ ਸਾਰੀਆਂ ਮੱਠੀਆਂ ਨੂੰ ਵੇਲ ਕੇ ਆਪਾਂ ਕੱਢ ਲੈਂਦੇ ਹਾਂ ਜੀ, ਪਲੇਟ ਵਿੱਚ ਰੱਖ ਲੈਂਦੇ ਹਾਂ। ਤੇ ਲਓ ਜੀ, ਮੱਠੀਆਂ ਆਪਾਂ ਸਾਰੀਆਂ ਵੇਲ ਲਈਆਂ ਨੇ ਤੇ ਹੁਣ ਆਪਾਂ ਚੱਲਦੇ ਹਾਂ ਜੀ ਚੁੱਲ੍ਹੇ ਵੱਲ। ਤੇਲ ਪਾ ਲਿਆ ਆਪਾਂ ਕੜਾਹੀ ਦੇ ਵਿੱਚ, ਅੱਗ ਆਪਾਂ ਬਾਲ ਲਈ ਚੁੱਲ੍ਹੇ 'ਚ। ਤੇ ਹੁਣ ਆਪਾਂ ਤੇਲ ਨੂੰ ਕਰਕੇ ਚੰਗੀ ਤਰ੍ਹਾਂ ਗਰਮ ਤੇ ਮੱਠੀਆਂ ਤਲਦੇ ਹਾਂ। ਤੇ ਲਓ ਜੀ, ਤੇਲ ਵੀ ਆਪਣਾ ਇੱਧਰ ਗਰਮ ਹੋ ਗਿਆ ਤੇ ਹੁਣ ਆਪਾਂ ਇੱਕ ਇੱਕ ਕਰਕੇ ਮੱਠੀਆਂ ਛੱਡ ਦਿੰਨੇ ਆ ਤੇਲ ਦੇ ਵਿੱਚ। ਤੇ ਬਿਲਕੁਲ ਘੱਟ ਸੇਕ ਦੇ ਉੱਤੇ ਆਪਾਂ ਜਿੰਨੀਆਂ ਮੱਠੀਆਂ ਪੈਣਗੀਆਂ ਇਹਦੇ ਵਿੱਚ ਸੇਕ ਲਾਂਗੇ।
ਦੋ ਮਿੰਟ ਵਾਸਤੇ ਆਪਾਂ ਮੱਠੀਆਂ ਨੂੰ ਇੱਕੋ ਸਾਈਡ ਵੱਲ ਸੇਕ ਲਵਾ ਲਿਆ। ਹੁਣ ਆਪਾਂ ਇਹਨਾਂ ਦੀ ਸਾਈਡ ਨੂੰ ਚੇਂਜ ਕਰ ਦਿੰਦੇ ਹਾਂ। ਤੇ ਲਓ ਜੀ, ਮੱਠੀਆਂ ਆਪਾਂ ਸੇਕ ਲਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ। ਤੇ ਹੁਣ ਆਪਾਂ ਮੱਠੀਆਂ ਨੂੰ ਕੱਢ ਲੈਂਦੇ ਹਾਂ। ਜੀ ਬਾਕੀ ਦੀਆਂ ਰਹਿੰਦੀਆਂ ਵੀ ਆਪਾਂ ਇਸੇ ਤਰ੍ਹਾਂ ਸਾਰੀਆਂ ਤੇਲ 'ਚ ਪਾ ਕੇ ਇਹਨਾਂ ਨੂੰ ਕਰ ਲੈਂਦੇ ਹਾਂ ਜੀ ਫਰਾਈ। ਹੁਣ ਆਪਾਂ ਮੱਠੀਆਂ ਦੀ ਬਿਲਕੁਲ ਹਲਕੇ ਹੱਥ ਦੇ ਨਾਲ ਸਾਈਡ ਨੂੰ ਕਰ ਦੇਣਾ ਜੀ ਚੇਂਜ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਆਪਣੀਆਂ ਮੱਠੀਆਂ ਜਿਹੜੀਆਂ ਫਰਾਈ ਹੋਣੀਆਂ ਸ਼ੁਰੂ ਹੋ ਗਈਆਂ ਨੇ। ਤੇ ਹੁਣ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਮੱਠੀਆਂ ਨੂੰ ਹਿਲਾ ਕੇ ਸੇਕ ਲੈਂਦੇ ਹਾਂ। ਤੇ ਅੱਗ ਆਪਾਂ ਬਿਲਕੁਲ ਘੱਟ ਰੱਖਾਂਗੇ। ਮੱਠੀਆਂ ਹੋ ਗਈਆਂ ਨੇ ਫਰਾਈ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਤੇ ਲਓ ਜੀ, ਚਾਹ ਨਾਲ ਖਾਣ ਵਾਸਤੇ ਆਪਾਂ ਮੱਠੀਆਂ ਬਣਾ ਕੇ ਕਰ ਲਈਆਂ ਨੇ ਤਿਆਰ ਮੇਥੀ ਵਾਲੀਆਂ। ਬਹੁਤ ਹੀ ਕੁਰਕਰੀਆਂ ਤੇ ਕਰਾਰੀਆਂ ਤੇ ਕ੍ਰਿਸਪੀ ਮੱਠੀਆਂ ਬਣ ਕੇ ਆਪਣੀਆਂ ਤਿਆਰ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਕਿੰਨੀਆਂ ਵਧੀਆ ਆਪਣੀਆਂ ਕਰਾਰੀਆਂ ਮੱਠੀਆਂ ਬਣ ਕੇ ਤਿਆਰ ਹੋਈਆਂ ਨੇ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।